ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਆਪਾਂ ਕਈ ਵਾਰੀ ਆਲੇ ਦੁਆਲੇ ਦੇਖਦੇ ਹਾਂ ਕਿ ਇੱਕ ਆਦਮੀ ਤੇ ਔਰਤ ਦੋਨੇ ਰਹਿ ਰਹੇ ਹੁੰਦੇ ਆ ਤੇ ਉਹਨਾਂ ਦਾ ਛੋਟਾ ਜਿਹਾ ਲੜਕਾ ਹੁੰਦਾ ਤੇ ਉਹ ਬੱਚੇ ਨੂੰ ਬੜੇ ਪਿਆਰ ਨਾਲ ਪਾਲਦੇ ਆ, ਪਲੋਸਦੇ ਆ। ਤੇ ਜਦੋਂ ਉਹ ਵੱਡਾ ਹੋ ਜਾਂਦਾ ਤੇ ਉਹਦਾ ਜਦੋਂ ਵਿਆਹ ਕਰ ਦਿੰਦੇ ਆ ਨਾ, ਤੇ ਉਸ ਤੋਂ ਬਾਅਦ ਉਹਦੇ ਜਿਹੜੇ ਘਰ ਵਾਲੀ ਹੁੰਦੀ ਆ, ਵਿਆਹ ਕਰਕੇ ਜਦੋਂ ਆਉਂਦੀ ਆ ਘਰ ਵਾਲੀ, ਤੇ ਉਹ ਆਪਦੇ ਆਪ ਨੂੰ ਇੰਨਾ ਸਮਝਦੀ ਹੁੰਦੀ ਆ ਕਿ ਮੈਂ ਘਰ ਦਾ ਕੰਮ ਕਿਉਂ ਕਰਾਂ, ਮੈਂ ਕਿਹੜਾ ਇਹਨਾਂ ਦੀ ਨੌਕਰਾਣੀ ਆ। ਸਹੁਰਿਆਂ ਦੇ ਘਰੇ, ਪੇਕਿਆਂ ਦੇ ਘਰੇ ਭਾਵੇਂ ਕੰਮ ਕਰਕੇ ਆਉਣ, ਪਰ ਸਹੁਰਿਆਂ ਦੇ ਘਰੇ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ। ਤੇ ਉਹਨਾਂ ਦੇ ਘਰੇ ਕੁਛ ਪ੍ਰਾਹੁਣੇ ਆਉਣੇ ਸੀ ਤੇ ਉਹ ਜਾਨਕੀ ਕਹਿਣ ਲੱਗੀ, ਜਿਹੜੀ ਉਹਦੀ ਸੱਸ ਸੀ, ਉਹ ਕਹਿਣ ਲੱਗੀ ਵੀ ਪੁੱਤ, ਅੱਜ ਕੱਲ੍ਹ ਨੂੰ ਤੂੰ ਸੁਦੇਹਾ ਉੱਠ ਖੜ੍ਹੀ, ਆਪਣੇ ਘਰੇ ਮਹਿਮਾਨ ਆਉਣ ਵਾਲੇ ਆ, ਮੇਰੇ ਪੇਕਿਆਂ ਨੇ ਆਉਣਾ। ਤੇ ਉਹ ਕਹਿੰਦੀ, ਫੇਰ ਕੀ ਹੋ ਗਿਆ, ਆਉਣਾ ਤਾਂ ਆਉਣਾ, ਉਹ ਤੇ ਆਈ ਜਾਣਗੇ। ਤੇ ਉਹ ਕਹਿੰਦੀ ਵੀ ਫਿਰ ਵੀ ਘਰ ਦੀ ਸਫਾਈ, ਕਹਿੰਦੀ ਸਫਾਈ ਤੋਂ ਬਿਨਾਂ ਨਾ ਉਹ ਆ ਜਾਣਗੇ, ਸਫਾਈ ਦੀ ਕੀ ਲੋੜ ਹੈ? ਇਸੇ ਤਰ੍ਹਾਂ ਉਹ ਇਸ ਤਰ੍ਹਾਂ ਬੋਲਦੀ ਰਹੀ ਤੇ ਕਹਿੰਦੀ, ਤੇਰਾ ਘਰ ਆ, ਤੂੰ ਆਪਦਾ ਸੰਭਾਲ, ਤੇ ਮੈਂ ਕੀ ਕਰਨਾ, ਮੈਂ ਤਾਂ ਨਾ ਅੱਜ ਕਰਾਂ ਨਾ ਸਵੇਰੇ ਕਰਾਂ। ਨਾ ਹੀ ਉਹ ਉੱਠੀ ਤੇ ਨਾ ਹੀ ਉਹਨੇ ਕੰਮ ਕੀਤਾ। ਤੇ ਉਹ ਪ੍ਰਾਹੁਣੇ ਵੀ ਆ ਗਏ ਤੇ ਪ੍ਰਾਹੁਣਿਆਂ ਨੂੰ ਚਾਹ ਪਾਣੀ ਵੀ ਨਾ ਦਿੱਤਾ। ਤੇ ਉਹਨੂੰ ਸ਼ਰਮ ਆ ਰਹੀ ਸੀ ਸੱਸ ਨੂੰ ਵਿਚਾਰੀ ਨੂੰ ਵੀ ਮੈਂ ਕੀ ਆਖੂੰਗੀ ਵੀ ਕਿਉਂ ਤੋਂ ਨਹੀਂ ਆਉਂਦੀ ਹੈ, ਕੀ ਗੱਲ। ਤੇ ਉਹ ਚੁੱਪਚਾਪ, ਚਲੋ ਟਾਈਮ ਪਾਸ ਹੋ ਗਿਆ, ਚਲੇ ਗਏ। ਤੇ ਥੋੜ੍ਹੇ ਜਿਹੇ ਚਿਰਾਂ ਬਾਅਦ ਫੇਰ ਉਹ ਕਹਿੰਦੀ ਵੀ ਆਪਣੇ ਵੀ ਕਿਸੇ ਨੇ ਆਉਣਾ ਹੈਗਾ ਤੇ ਤੂੰ ਕੁਛ ਨਾ ਕੁਛ ਕੰਮ ਕਰ। ਉਹ ਕਹਿੰਦੀ, ਮੰਮੀ, ਐਦੂੰ ਬਾਅਦ ਮੈਨੂੰ ਕੋਈ ਕੰਮ ਨਾ ਆਖੀਂ। ਉਹ ਇਹੀ ਗੱਲ ਉਹ ਆਪਦੇ ਘਰ ਵਾਲੇ ਨੂੰ ਕਹਿ ਦਿੰਦੀ, ਘਰ ਵਾਲਾ ਵੀ ਕਹਿ ਦਿੰਦਾ ਜਦੋਂ, ਮੰਮੀ, ਤੂੰ ਮੇਰੇ ਵਿਆਹ ਤੋਂ ਪਹਿਲਾਂ ਪਹਿਲਾਂ ਕੰਮ ਕਰ ਲੈਂਦੀ ਸੀ, ਹੁਣ ਤੈਨੂੰ ਕੀ ਹੁੰਦਾ, ਹੁਣ ਕਰ ਲਿਆ ਕਰ, ਕਿ ਇਹਦਾ ਹੀ ਤੈਨੂੰ ਹੋ ਜਾਂਦਾ ਵੀ ਮੈਂ ਇਹਦੇ ਬਾਰੇ ਸੋਚਾਂ, ਇਹ ਕਰੇ ਕੰਮ। ਇਹ ਮੰਮੀ ਤੇਰੀ ਗੱਲ ਗਲਤ ਆ, ਤੂੰ ਜਦੋਂ ਉਦੋਂ ਕਰ ਲੈਂਦੀ ਸੀ, ਉਵੇਂ ਤੂੰ ਹੁਣ ਕਰ ਲਿਆ ਕਰ, ਸਫਾਈਆਂ ਕੀ ਮਾੜੀਆਂ ਕਰ ਸਕਦੀ ਹੈ। ਤੇ ਉਹ ਭਾਈ ਉਸੇ ਤਰ੍ਹਾਂ ਉਹ ਜਿਹੜੀ ਔਰਤ ਸੀਗੀ, ਉਹ ਜਿਹੜੀ ਉਹਦੀ ਨੂੰਹ ਸੀ, ਉਹ ਦਿਨੋਂ ਦਿਨ ਇਵੇਂ ਬੰਦੇ ਦੀ ਸਹਿ ਨਾਲ ਕੰਮ ਕਰਨੋਂ ਹਟ ਗਈ। ਤੇ ਉਹ ਆਪਦੇ ਸੱਸ ਸਹੁਰੇ ਤੋਂ, ਉਹਦੀ ਸੇਵਾ ਕਰਨ ਦੀ ਮਾਰੀ ਸੱਸ ਸਹੁਰੇ ਤੋਂ ਦੂਰ ਚਲੇ ਗਏ। ਦੂਰ ਚਲੇ ਗਏ ਤੇ ਜਦੋਂ ਉਹਦੀ ਸੱਸ ਜ਼ਿਆਦਾ ਬਿਮਾਰ ਹੋ ਗਈ ਤਾਂ ਉਹਨੇ ਜਨਕ ਨੇ ਆਖਿਆ ਵੀ ਜਾਮਣੀ ਬਹੁਤ ਬਿਮਾਰ ਹੈ, ਵੀ ਤੁਸੀਂ ਆ ਜਾਓ, ਤੇ ਪਤਾ ਕੋਈ ਨਹੀਂ ਵੀ ਉਹਦਾ ਵੀ ਦੁਨੀਆ ਨੂੰ ਛੱਡ ਕੇ ਜਾ ਵੀ ਸਕਦੀ ਆ, ਬਹੁਤ ਬਿਮਾਰ ਹੈ। ਉਹ ਕਹਿੰਦੇ, ਨਹੀਂ, ਅਸੀਂ ਆ ਨਹੀਂ ਸਕਦੇ, ਸਾਡੇ ਕੋਲ ਇੰਨਾ ਟਾਈਮ ਹੈ ਨਹੀਂ ਗਾ। ਉਹ ਪੁੱਤ ਨੂੰ ਆਖਿਆ, ਪੁੱਤ ਨਾ ਆਖੇ ਲੱਗਿਆ, ਨੂੰਹ ਆਵਦੀ ਨੂੰਹ ਨਹੀਂ। ਕਹਿੰਦੀ, ਆਪੇ ਆਪਦਾ ਸਾਂਭੋ ਨਾ ਸਾਂਭੋ, ਅਸੀਂ ਤਾਂ ਕਿਰਾਏ 'ਤੇ ਰਹਿੰਦੇ ਹਾਂ। ਤੇ ਕਰਦੇ ਕਰਾਉਂਦੇ ਉਹਨਾਂ ਨੂੰ ਇਹ ਪਤਾ ਸੀ ਵੀ ਮਕਾਨ ਕਿੰਨਾ ਕੁ ਚਿਰ ਹੈਗਾ ਮਾਂ ਤੇ ਕਿੰਨਾ ਕੁ ਚਿਰ ਪਿਓ, ਆਖਰ ਮਕਾਨ ਤਾਂ ਸਾਡਾ ਹੀ ਆ, ਆਹੀ ਸੋਚ ਰਹੇ ਸੀ। ਤੇ ਇੱਕ ਦਿਨ ਉਹ ਵਿਚਾਰੀ ਦੁਨੀਆ ਛੱਡ ਕੇ ਚਲੀ ਜਾਂਦੀ ਆ ਤੇ ਉਸ ਦੇ ਇੱਕ ਤਰ੍ਹਾਂ ਨਾਲ ਭੋਗ 'ਤੇ ਵੀ ਬਾਹਰੇ ਬਾਹਰ ਆਏ ਤੇ ਚਲੇ ਗਏ।
ਉਸ ਦੇ ਬੰਦੇ ਦੇ ਮਨ ਵਿੱਚ ਇੰਨਾ ਹਰਖ ਸੀ ਕਿ ਮੇਰਾ ਪੁੱਤ, ਜਿਹਨੂੰ ਮੈਂ ਇੰਨੇ ਪਿਆਰ ਨਾਲ ਪਾਲਿਆ ਪਲੋਸਿਆ, ਤੇ ਅੱਜ ਮੇਰਾ ਪੁੱਤ ਕੀ ਕਰ ਰਿਹਾ। ਉਸ ਦੇ ਮਨ ਵਿੱਚ ਇਹ ਬਹੁਤ ਦੁੱਖ ਆਇਆ। ਉਹ ਜਿਵੇਂ ਉਹ ਜਾਮਣੀ ਤੁਰ ਗਈ ਦੁਨੀਆ ਤੋਂ, ਜਨਕ ਹੌਲੀ ਹੌਲੀ ਕਮਜ਼ੋਰ ਹੁੰਦਾ ਗਿਆ। ਇੱਕ ਦਿਨ ਜਦੋਂ ਉਹਨੂੰ ਕੋਈ ਸੇਵਾ ਕਰਨ ਵਾਲਾ ਨਾ ਥਿਆਇਆ ਆਪਦੀ, ਬਜ਼ੁਰਗ ਹੋ ਗਿਆ, ਕੰਮ ਕਰਨਾ ਔਖਾ ਹੋ ਗਿਆ, ਤਾਂ ਉਸ ਨੇ ਸੋਚਿਆ ਵੀ ਹੁਣ ਆਪਦੇ ਪੁੱਤ ਨੂੰ ਤੇ ਨੂੰਹ ਨੂੰ ਕਿਹਾ, ਉਹਨਾਂ ਨੇ ਫੇਰ ਜਵਾਬ ਦੇ ਦਿੱਤਾ। ਤੇ ਉਹਨੇ ਫਿਰ ਆਪਦੀ ਜਿਹੜੀ ਜ਼ਮੀਨ ਜਾਇਦਾਦ ਸੀ ਨਾ, ਉਹ ਟਰੱਸਟ ਨੂੰ ਦੇਣ ਵਾਸਤੇ ਫੈਸਲਾ ਕਰ ਲਿਆ। ਜਦੋਂ ਇਸ ਗੱਲ ਦਾ ਪਤਾ ਉਹਦੇ ਪੁੱਤ ਤੇ ਨੂੰਹ ਨੂੰ ਲੱਗਿਆ, ਉਸ ਨੇ ਜਲਦੀ ਜਲਦੀ ਆਪਦੇ ਸਾਰੇ ਰਿਸ਼ਤੇਦਾਰ, ਸੱਸ ਸਹੁਰੇ, ਆਲਾ ਦੁਆਲਾ ਸਾਰਾ ਸੱਦ ਲਿਆ ਤੇ ਉਹ ਆ ਕੇ ਉਹ ਬਾਪੂ ਦੇ ਕਮਰੇ ਵਿੱਚ ਬੈਠ ਗਏ ਸਾਰੇ ਜਣੇ, ਕਿਉਂਕਿ ਘਰ ਦੇ ਵਿੱਚ ਤਾਂ ਪਹਿਲਾਂ ਤੋਂ ਹੀ ਖਾਮੋਸ਼ੀ ਸੀਗੀ। ਤੇ ਔਰਤ ਜਦੋਂ ਉਹ ਜਿਉਂਦੀ ਸੀਗੀ ਸੱਸ ਉਹਦੀ, ਤਾਂ ਉਹ ਸੱਸ ਤੇ ਸਹੁਰਾ ਦੋਵੇਂ ਵਿਚਾਰੇ ਆਪਸ ਵਿੱਚ ਦੀ ਗੱਲਬਾਤ ਕਰਦੇ ਤਾਂ ਲੋਕਾਂ ਨੂੰ ਦੀਂਹਦੇ। ਤੇ ਜਦੋਂ ਉਹ ਮਰ ਗਈ ਸੀ, ਉਸ ਤੋਂ ਬਾਅਦ ਉਹਨਾਂ ਦੇ ਘਰੇ ਖਾਮੋਸ਼ੀ ਦਿਸਣ ਲੱਗ ਗਈ ਸੀ। ਉਹ ਕਹਿੰਦੇ, ਪਤਾ ਨਹੀਂ ਕੀ ਗੱਲ ਆ, ਅੱਜ ਤਾਂ ਬਹੁਤ ਇਕੱਠ ਹੋਇਆ ਉਹਨਾਂ ਦੇ ਘਰੇ। ਤੇ ਉਹ ਸਾਰੇ ਚੁੱਪ ਚਾਪ ਬੈਠੇ ਤੇ ਉਹਨਾਂ ਨੇ ਇੱਕਦਮ ਸਾਰਿਆਂ ਨੇ ਬੋਲਣਾ ਸ਼ੁਰੂ ਕਰ ਦਿੱਤਾ, ਜਿੰਨੇ ਜਣੇ ਸੀ। ਵੀ ਪਹਿਲਾਂ ਤਾਂ ਪੁੱਤ ਬੋਲਿਆ, ਬਾਪੂ, ਆਹ ਕੀ ਤੂੰ ਕੀਤਾ? ਪਰ ਜਨਕ ਚੁੱਪ, ਉਹ ਗੱਲਾਂ ਸੁਣਦਾ ਰਿਹਾ। ਤੇ ਫੇਰ ਉਹਦੇ ਸੱਸ ਸਹੁਰਾ ਬੋਲਣ ਲੱਗ ਗਏ। ਉਹ ਮੁੰਡੇ ਦੇ ਸੱਸ ਸਹੁਰਾ ਕਹਿੰਦੇ ਵੀ ਜ਼ਮੀਨ ਜਾਇਦਾਦ ਜਿੰਨੀ ਵੀ ਹੁੰਦੀ ਹੈ ਮਾਂ ਪਿਓ ਦੀ, ਇਹ ਪੁੱਤ ਧੀ ਦੀ ਹੁੰਦੀ ਹੈ, ਪੁੱਤ ਤੇ ਨੂੰਹ ਦੀ ਹੁੰਦੀ ਹੈ, ਤੇ ਤੁਸੀਂ ਆਹ ਕੀ ਕਰਨ ਲੱਗੇ? ਉਹ ਫੇਰ ਚੁੱਪ, ਨਾ ਬੋਲਿਆ। ਇਸੇ ਤਰ੍ਹਾਂ ਕਰਦੇ ਕਰਾਉਂਦੇ ਉਹ ਕਹਿੰਦਾ ਵੀ ਮੈਂ ਕੁਛ ਨਾ ਬੋਲਿਆ। ਤੇ ਜਦੋਂ ਸਾਰੇ ਜਣੇ ਇਕੱਠੇ ਹੋਏ ਬੈਠੇ ਸੀ, ਆਪਦੀਆਂ ਆਪਦੀਆਂ ਚਲਾ ਰਹੇ ਸੀ, ਪੂਰਾ ਰੌਲਾ ਪੈ ਰਿਹਾ ਸੀ, ਤਾਂ ਜਨਕ ਉੱਠ ਕੇ ਖੜ੍ਹਾ ਹੋ ਗਿਆ। ਉਹ ਕਹਿੰਦਾ ਜੀ ਵੀ ਆਹ ਗੱਲਾਂ ਹੋਈਆਂ ਸਾਰੀਆਂ, ਉਹਨੇ ਆਪਦੀਆਂ ਦੱਸਤੀਆਂ ਵੀ ਮੇਰੇ ਘਰ ਵਾਲੀ ਜਦੋਂ ਜਿਉਂਦੀ ਸੀ, ਉਹਦੇ ਰਿਸ਼ਤੇਦਾਰਾਂ ਨੇ ਆਉਣਾ ਸੀ, ਇਹਨੇ ਜਵਾਬ ਦੇ ਤਾ, ਉੱਠੀ ਵੀ ਨਾ, ਕੰਮ ਵੀ ਨਾ ਕੀਤਾ। ਫਿਰ ਕੋਈ ਚਾਂਸ ਹੋਰ ਆਇਆ, ਫਿਰ ਵੀ ਨਾ ਇਹਨੇ ਕੋਈ ਗੱਲ ਕੀਤੀ। ਫਿਰ ਉਹਦੇ ਮਰਨ 'ਤੇ ਵੀ ਮੈਂ ਇਹਨਾਂ ਨੂੰ ਸੱਦਿਆ ਵੀ ਉਹ ਬਿਮਾਰ ਆ, ਵੀ ਆ ਕੇ ਉਹਦੀ ਸੇਵਾ ਕਰੋ ਤੇ ਸਾਨੂੰ ਸੰਭਾਲੋ ਨਾ, ਫਿਰ ਵੀ ਨਾ ਆਏ। ਹੁਣ ਮੈਂ ਵੀ ਬਹੁਤ ਢਿੱਲਾ ਰਹਿੰਦਾ, ਮੈਂ ਇਹਨਾਂ ਨੂੰ ਆਖਿਆ, ਇਹਨਾਂ ਨੇ ਫਿਰ ਵੀ ਕੋਈ ਜਵਾਬ ਨਹੀਂ ਦਿੱਤਾ। ਇਹਨਾਂ ਦੇ ਮਨ 'ਚ ਇਹ ਸੀਗਾ ਵੀ ਪਿਓ ਮਰ ਗਿਆ ਤੇ ਮਕਾਨ ਸਾਡਾ, ਪਰ ਮੈਂ ਇਹ ਟਰੱਸਟ ਨੂੰ ਹੀ ਦੇਊਂਗਾ, ਟਰੱਸਟ ਦੇ ਨਾਂ 'ਤੇ ਹੀ ਕਰਾਊਂਗਾ, ਕਿਉਂਕਿ ਉਹ ਹੀ ਮੇਰੀ ਆ ਕੇ ਸੇਵਾ ਕਰਨਗੇ, ਬਜ਼ੁਰਗਾਂ ਨੂੰ ਸੰਭਾਲਣਗੇ। ਇਹ ਗੱਲ ਸੁਣ ਕੇ ਉਹਨਾਂ ਦੇ ਪੈਰਾਂ ਥੱਲਿਓਂ ਮਿੱਟੀ ਨਿਕਲ ਆਈ। ਉਹ ਕਹਿੰਦੇ, ਤੁਸੀਂ ਕੀ ਕਰ ਰਹੇ ਹੋ? ਕਹਿੰਦਾ, ਮੇਰੀ ਮਰਜ਼ੀ, ਮੈਂ ਕਰੂੰਗਾ। ਉਹਨੇ ਸਾਰਿਆਂ ਦੇ ਸਾਹਮਣੇ ਇਹ ਕਰਤਾ, ਸਾਰੇ ਹੱਕੇ ਬੱਕੇ ਰਹਿ ਗਏ। ਤੇ ਜਿਹੜੀ ਨੂੰਹ ਸੀ, ਉਹ ਤੇ ਪੁੱਤ ਦੋਹੇਂ ਆਪਦਾ ਮਕਾਨ ਜਿੱਥੇ ਕਿਰਾਏ 'ਤੇ ਰਹਿੰਦੇ ਸੀ, ਉੱਥੇ ਰਹਿਣਾ ਸ਼ੁਰੂ ਕਰ ਦਿੱਤਾ।
ਤੇ ਉਹਦੇ ਵਿੱਚ ਇਹ ਆ ਵੀ ਜਦੋਂ ਵੇਖ, ਜਦੋਂ ਕੋਈ ਸੰਭਾਲਦਾ ਨਹੀਂ, ਬਿਰਧ ਆਸ਼ਰਮ ਵੇਖਣੇ ਪੈਂਦੇ ਆ ਤੇ ਉਹਨੇ ਟਰੱਸਟ ਨੂੰ ਦਿੱਤੀ। ਇਹ ਗੱਲ ਤੁਹਾਨੂੰ ਕਿੰਨੀ ਕੁ ਚੰਗੀ ਲੱਗਦੀ ਆ? ਤੁਸੀਂ ਬਾਬੇ ਦੇ ਹੱਕ ਵਿੱਚ ਹੋ ਕਿ ਨੂੰਹ ਪੁੱਤ ਦੇ ਹੱਕ ਵਿੱਚ ਹੋ? ਮੈਨੂੰ ਤਾਂ ਇੰਝ ਲੱਗਦਾ ਵੀ ਨੂੰਹ ਤੇ ਪੁੱਤ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ। ਆਪਦੇ ਪਿਓ ਤੇ ਮਾਂ ਦੇ ਨਾਲ, ਸੱਸ ਤੇ ਸਹੁਰੇ ਦੇ ਨਾਲ ਚੰਗੀ ਆਓ ਭਗਤ ਨਾਲ ਰਹਿਣਾ ਚਾਹੀਦਾ ਸੀ। ਉਹ ਜਦੋਂ ਵੀ ਉਹਨੂੰ ਕੋਈ ਕੰਮ ਆਖਦੀ ਸੀ ਸੱਸ, ਉਹ ਕਹਿੰਦੀ ਸੀ, ਮੈਂ ਨੌਕਰਾਣੀ ਬਣ ਕੇ ਨਹੀਂ ਆਈ, ਮੈਂ ਇਸ ਘਰ ਦੀ ਬਹੂ ਬਣ ਕੇ ਆਈ ਹਾਂ। ਇਹ ਕਦੇ ਆਪਾਂ ਪਿਛਲੇ ਜਨਮ ਦੇ ਵਿੱਚ ਕਦੇ ਵੀ, ਆਪਾਂ ਕਿੰਨੀਆਂ ਉਮਰਾਂ ਲੈ ਲਈਆਂ, ਕਦੇ ਆਹ ਗੱਲ ਨਹੀਂ ਸੀ ਸੁਣੀ ਕਿ ਮੈਂ ਕੰਮ ਕਰਨ ਵਾਸਤੇ ਨਹੀਂ, ਨੌਕਰਾਣੀ ਨਹੀਂ, ਮੈਂ ਤਾਂ ਇਸ ਘਰ ਦੀ ਬਹੂ ਬਣ ਕੇ ਆਈ ਹਾਂ। ਤੇ ਇਹ ਕਦੇ ਸੋਚਣਾ ਵੀ ਨਹੀਂ ਚਾਹੀਦਾ, ਕਿਉਂਕਿ ਜਿਹੜਾ ਆਪਣਾ ਫਰਜ਼ ਬਣਦਾ ਆਪਾਂ ਕਰਨਾ, ਜਿਹੜਾ ਦੂਜਿਆਂ ਦਾ ਫਰਜ਼ ਬਣਦਾ ਉਹ ਦੂਜਿਆਂ ਨੇ ਕਰਨਾ ਹੁੰਦਾ। ਇਸ ਲਈ ਮੇਰੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।